ਲਾਇਆ ਮੈਂ ਤੁਹਾਡੇ ਲਈ ਚਿੱਟਾ ਲਾਇਆ।
ਚਿੱਟਾ? ਪਰ ਮੈਂ ਤਾਂ ਕਾਲਾ ਆ।
ਉਹ ਚਿੱਟਾ ਚਿੱਟਾ।
ਉਹ ਇਹਨੂੰ ਕਿੱਦਾਂ ਖਾਈਦਾ?
ਇਹਨੂੰ ਖਾਈਦਾ ਨੀ, ਇਹਨੂੰ ਪੀਦਾ ਹੁੰਦਾ।
ਉਹ ਪੀਣ ਨੂੰ ਇਹ ਕੋਕਾ ਕੋਲਾ ਆ।
ਆਪਾਂ ਕਰਨਾ ਹੈ ਕੰਮ।
ਉਹ ਕੀ?
ਆਪਾਂ ਇਹਨੂੰ ਵੰਡਣਾ ਪੂਰੀ ਯੂਨੀਵਰਸਿਟੀ ਫ੍ਰੀ।
ਫ੍ਰੀ? ਬਾਬੇ, ਅਸੀਂ ਕਿਹੜੇ ਕੰਮੀ ਲੱਗੇ ਆ? ਮੇਰੀ ਮਾਂ ਨੇ ਇੱਥੇ ਲੋਕਾਂ ਘਰੇ ਭਾਂਡੇ ਮਾਂਜ ਕੇ ਮੈਨੂੰ ਇੱਥੇ ਪੜ੍ਹਨ ਲਈ ਭੇਜਿਆ ਸੀ। ਅਸੀਂ ਇੱਥੇ ਨਸ਼ਿਆਂ ਲੱਗੇ ਆ। ਬਾਬੇ, ਉਹ ਮੈਨੂੰ ਬਚਾ ਲੈ।
ਬੇਬੇ, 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 ਓਏ ਉੱਠ, ਤੂੰ ਟੈਨਸ਼ਨ ਲੈ ਲੈ। ਓਏ ਉਹ ਸਾਲਿਆ, ਮਰਦਾ ਮਰਦਾ ਚਿੱਟਾ ਹੀ ਤੇ ਜਾਂਦਾ। ਬਾਪੂ, ਬਾਪੂ, ਬਾਪੂ।
ਭਾਜੀ, ਨਸ਼ਾ ਦੇ ਦਿਓ।
ਜਦੋਂ ਪੈਸੇ ਹੋਏ ਉਦੋਂ ਆ ਜਾਇਓ।
ਅਗਰ।
ਇਹ ਪੰਜ ਮੀਟਰ ਦੇ ਕੱਪੜੇ ਨਾਲ ਮੇਰਾ ਕੋਈ ਫਰਕ ਨਹੀਂ ਪੈਣਾ। ਜਦੋਂ ਪੈਸੇ ਹੋਏ ਉਦੋਂ ਆ ਜਾਇਓ, ਚਿੱਟਾ ਲੈ ਜਾਇਓ।
ਭੈਣੇ, ਭੈਣੇ। ਹੋਰ ਭਾਈ, ਕਿਵੇਂ ਆ?
ਬਾ ਵਧੀਆ ਵਧੀਆ, ਤੂੰ ਸੁਣਾ।
ਉਹ ਮੈਂ ਸੁਣਿਆ ਪਿੰਡ ਗਿਆ ਸਾਂ, ਕਿਵੇਂ ਬੀਤੀਆਂ ਛੁੱਟੀਆਂ?
ਬਹੁਤ ਵਧੀਆ ਬੀਤੀਆਂ, ਤੂੰ ਸੁਣਾ।
ਉਹ ਤੈਨੂੰ ਪਤਾ ਮੈਂ ਮਾੜੇ ਕੰਮ ਛੱਡਤੇ।
ਕੀ ਛੱਡਤਾ?
ਉਹ ਮੈਂ ਸ਼ਰਾਬ ਹੀ ਨਹੀਂ ਛੱਡਦੀ।
ਉਹ ਕਾਤੋਂ?
ਉਹ ਮੈਂ ਗਿਆ ਠੇਕੇ ਤੇ, ਐਡੀ ਦਿੱਤੀ ਬੋਤਲ, ਤਾਂ ਨੂੰ ਕਰਕੇ ਤਾਂ ਨੂੰ ਛੱਡਦੀ।
ਹਾਂ। ਅੱਛਾ ਬਾਬੇ, ਮੈਂ ਵੀ ਸਾਰੇ ਮਾੜੇ ਕੰਮ ਛੱਡਤੇ।
ਆਓ ਉਹ ਕੇ?
ਮੈਂ ਵੀ ਗਿਆ ਸੀ ਠੇਕੇ ਤੇ।
ਅੱਛਾ।
ਉੱਥੇ ਲੈਤੀ
ਐਡੀ ਬੋਤਲ ਤੇ ਹੁੰਦੀ ਨਹੀਂ। ਚੱਲ ਚੱਲ।
ਐਡੀ ਬੋਤਲ ਲਿੱਤੀ, ਉਹਨੇ ਚ ਐਨੀ ਕੁ ਛੱਡਤੀ।
ਓਹੋ, ਸਾਡੇ ਸ਼- ਨਸ਼ੇੜੀਆਂ ਦਾ ਕੋਈ ਹਾਲ ਨਹੀਂ ਹੈ, ਅਸੀਂ ਐਵੇਂ ਨਸ਼ੇ ਕਰਦੇ ਰਹਾਂਗੇ।
ਸਹੀ ਗਿਆ ਬਾਬੇ। ਬਾਬੇ, ਮੇਰੇ ਕੋਲ ਇੱਕ ਖੁਸ਼ਖਬਰੀ ਦੀ ਗੱਲ ਹੈ।
ਆ ਕੀ?
ਆਪਾਂ ਬਣ ਗਏ ਯੂਨੀਵਰਸਿਟੀ ਦੇ ਪ੍ਰਧਾਨ।
ਉਹ ਵਾਈਸ ਪ੍ਰਧਾਨ।
ਚੱਲ, ਉਹ ਵੀ ਤਾਂ ਪ੍ਰਧਾਨ ਹੀ ਹੁੰਦਾ।
ਉਹ ਚੱਲ ਚੱਲ।
ਤੇ ਹੁਣ ਆਪਾਂ ਕਰਨਾ ਇੱਕ ਕੰਮ।
ਕੀ?
ਜਿੰਨੇ ਵੀ ਕੁੜੀ ਮੁੰਡੇ ਪਲੱਸ ਟੂ ਕਰਕੇ ਸਾਡੀ ਯੂਨੀਵਰਸਿਟੀ ਚ ਆਣਗੇ, ਆਪਾਂ ਉਹਨਾਂ ਨੂੰ ਨਸ਼ੇ ਤੇ ਲਾ ਦੇਣਾ।
ਜਿੰਨੇ ਵੀ ਕੁੜੇ ਮੁੰਡੇ ਪਲੱਸ ਟੂ ਕਰਕੇ ਹਾਂ ਹਾਂ, ਓਹੋ, ਤੈਨੂੰ ਵੀ ਤੇ ਮੀਓ ਲਾਇਆ ਸੀ।
ਹਾਂ, thank you, thank you.
ਕੀ ਨਸ਼ੇ ਨਸ਼ੇ ਲਾਇਆ? ਮੈਂ ਤੁਹਾਡੇ ਲਈ ਬੋਤਲ ਲੈ ਕੇ ਆਇਆ।
ਆਓ ਆਓ।
ਬਾਬੇ, ਇਸ 'ਚ ਤਾਂ ਸਵਾਦ ਹੀ ਨਹੀਂ ਆਇਆ।
ਓ ਐਸੇ ਕੇ ਸਵਾਦ ਆਏਗਾ, ਚੱਲ ਤੈਨੂੰ ਉਸਤਾਦ ਕੋਲ ਲੈ ਕੇ ਚੱਲਦੇ ਆ, ਉੱਥੇ ਬੜਾ ਸਵਾਦ ਆ।
ਕਿਹੜਾ ਉਸਤਾਦ ਹੈ ਤੇਰਾ?
ਓ ਚੱਲ ਤੇ ਸਹੀ। ਓਏ ਉਹਨੂੰ ਦੇ ਮਾਈਕ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਕਾਲ ਜੀ, ਠੀਕ ਹੋ?
ਹਾਂਜੀ ਹਾਂਜੀ, ਵਧੀਆ। ਅਸੀਂ ਕਿਤੇ ਸ਼ੇਰ।
ਸੌ ਸੌ ਰੁਪਏ ਲਾਇਆ, ਮੈਂ ਤੁਹਾਡੇ ਲਈ ਚਿੱਟਾ ਲਾਇਆ।
ਚਿੱਟਾ? ਪਰ ਮੈਂ ਤਾਂ ਕਾਲਾ ਆ।
ਉਹ ਚਿੱਟਾ ਚਿੱਟਾ।
ਉਹ ਇਹਨੂੰ ਕਿੱਦਾਂ ਖਾਈਦਾ?
ਇਹਨੂੰ ਖਾਈਦਾ ਨੀ, ਇਹਨੂੰ ਪੀਦਾ ਹੁੰਦਾ।
ਉਹ ਪੀਣ ਨੂੰ ਇਹ ਕੋਕਾ ਕੋਲਾ ਆ।
ਆਪਾਂ ਕਰਨਾ ਹੈ ਕੰਮ।
ਉਹ ਕੀ?
ਆਪਾਂ ਇਹਨੂੰ ਵੰਡਣਾ ਪੂਰੀ ਯੂਨੀਵਰਸਿਟੀ ਫ੍ਰੀ।
ਫ੍ਰੀ?
ਹਾਂਜੀ।
ਸਾਡਾ ਕੀ ਫਾਇਦਾ?
ਤੁਹਾਨੂੰ ਨਹੀਂ ਪਤਾ, ਇਹਦੀ ਲੱਗਦੀ ਹੈ ਲੱਤ।
ਅੱਛਾ।
ਆਪਾਂ ਇਹਨੂੰ ਪਹਿਲਾਂ ਵੰਡਾਂਗੇ ਫ੍ਰੀ, ਫਿਰ ਉਹਨਾਂ ਤੋਂ ਲੈਣੇ ਆ ਪੈਸੇ।
ਪੈਸੇ?
ਹਾਂਜੀ।
ਫਿਰ ਫਿਰ ਅਸੀਂ ਅਮੀਰ ਹੋ ਜਾਵਾਂਗੇ।
ਹਾਂਜੀ।
ਆਡੀ।
ਗੱਡੀ।
ਆਡੀ।
ਗੱਡੀ।
ਉਸਤਾਦ ਜੀ, ਇਹਨਾਂ ਦੀ ਔਕਾਤ ਆਡੀ ਲੈਣ ਦੀ ਨਹੀਂ ਹੈ, ਇਹਨਾਂ ਨੂੰ ਨੈਨੋ ਲੈ ਕੇ ਦਿਓ।
ਉਹ ਨੈਨੋ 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 ਆ ਗਈ।
ਚਲੋ ਮੁੰਡਿਆ, ਇਹਨਾਂ ਨੂੰ ਦੱਸ ਚਿੱਟਾ ਕਿਵੇਂ ਮਾਰੀਦਾ ਹੁੰਦਾ।
ਆ ਮਜ਼ਾ।
ਨਸ਼ੇ ਨੁਸ਼ੇ, ਸਾਡੇ ਮਾਪਿਆਂ ਨੂੰ ਸਾਨੂੰ ਇੱਥੇ ਪੜ੍ਹਨ ਲਈ ਭੇਜਿਆ, ਤੁਸੀਂ ਇੱਥੇ ਨਸ਼ੇ ਕਰਨਾ ਸ਼ੁਰੂ ਹੋ ਗਏ ਹੋ। ਮੈਂ ਨਹੀਂ ਕਰਦਾ ਨਸ਼ੇ ਨੁਸ਼ੇ।
ਓ ਜਾ। ਆ ਸਵਰਗ। ਓਏ, ਉਹ ਦੇਖ ਪਰੀ।
ਪਰੀ ਨਹੀਂ, ਪਰਾਈ ਹੋ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਪਿੰਡ ਗਿਆ ਸਾਂ, ਤੁਹਾਡੀ ਮਾਤਾ ਜੀ ਨੇ ਤੁਹਾਡੇ ਤਾਈਂ ਪਿੰਨੀਆਂ ਨੇ ਭੇਜੀਆਂ।
ਓ ਭਾਈ, ਤੇਰੀ ਮਾਂ ਦਾ ਫੋਨ ਆਇਆ ਭਾਈ।
ਭਾਈ, ਮੈਨੂੰ ਬੋਲਣ ਦੇ।
ਭਾਈ, ਭਾਈ, ਨਹੀਂ ਭਾਈ।
ਬੇਬੇ।
ਓ ਭਾਈ, ਰੁਕ।
ਓ ਬੇਬੇ।
ਭਾਈ, ਚੁੱਪ ਕਰ ਭਾਈ, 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 ਚੁੱਪ ਕਰ ਜਾ ਭਾਈ, ਰੁਕ ਜਾ।
ਮੈਨੂੰ ਬੋਲਣ ਦੇ। ਬਾਬੇ, ਅਸੀਂ ਕਿਹੜੇ ਕੰਮੀ ਲੱਗੇ ਆ? ਮੇਰੀ ਮਾਂ ਨੇ ਇੱਥੇ ਲੋਕਾਂ ਘਰੇ ਭਾਂਡੇ ਮਾਂਜ ਕੇ ਮੈਨੂੰ ਇੱਥੇ ਪੜ੍ਹਨ ਲਈ ਭੇਜਿਆ ਸੀ। ਅਸੀਂ ਇੱਥੇ ਨਸ਼ਿਆਂ ਲੱਗੇ ਆ ਬਾਬੇ। ਉਹ ਮੈਨੂੰ ਬਚਾ ਲੈ, ਉਹ ਬਚਾ ਲੈ।
ਓਏ, ਕੁਛ ਨਹੀਂ ਹੁੰਦਾ ਤੈਨੂੰ, ਚਿੱਟਾ ਦੇ ਦੇ। ਓਏ, ਤੂੰ ਟੈਨਸ਼ਨ ਨਾ ਲੈ, ਤੈਨੂੰ ਕੁਛ ਨਹੀਂ ਹੁੰਦਾ। ਉਸਤਾਦ ਕੋਲ ਚੱਲਦੇ ਆ। ਚੱਲ।
ਉਸਤਾਦ ਜੀ, ਇਹਨੂੰ ਚਿੱਟਾ ਦੇ ਦਿਓ।
ਕੀ ਰੌਲਾ ਪਾਇਆ ਤੁਸੀਂ?
ਉਸਤਾਦ ਜੀ, ਮੇਰਾ ਇਹ ਦੋਸਤ ਮਰ ਜਾਏਗਾ ਉਸਤਾਦ ਜੀ, ਇਹਨੂੰ ਚਿੱਟਾ ਦੇ ਦਿਓ ਉਸਤਾਦ ਜੀ।
ਕਿੱਥੋਂ ਦਿਆਂ ਮੈਂ ਚਿੱਟਾ?
ਉਸਤਾਦ ਜੀ, ਅਸੀਂ ਤੁਹਾਡੇ ਵਾਸਤੇ ਕੰਮ ਕੀਤਾ ਸੀ ਉਸਤਾਦ ਜੀ, ਇਹਨੂੰ ਚਿੱਟਾ ਦੇ ਦਿਓ, ਮਰ ਜਾਏਗਾ ਮੇਰਾ ਦੋਸਤ ਉਸਤਾਦ ਜੀ।
ਜਿੰਨਾ ਤੁਸੀਂ ਕੰਮ ਕੀਤਾ ਸੀ, ਮੈਂ ਤੁਹਾਨੂੰ ਓਨਾ ਦੇ ਦਿੱਤਾ ਫ੍ਰੀ।
ਉਸਤਾਦ ਜੀ, ਉਸਤਾਦ ਜੀ।
ਉਹ ਮੈਨੂੰ ਚਿੱਟਾ ਦੇ ਦਿਓ ਉਸਤਾਦ ਜੀ।
ਉਸਤਾਦ ਜੀ, ਪਲੀਜ਼ ਉਸਤਾਦ ਜੀ, ਉਸਤਾਦ ਜੀ, ਮੈਂ ਤੁਹਾਡੇ ਸਾਰੇ ਪੈਸੇ ਚੁਕਾ ਦਾਂਗਾ ਉਸਤਾਦ ਜੀ। ਉਸਤਾਦ ਜੀ, ਮੇਰਾ ਦੋਸਤ ਮਰ ਜਾਏਗਾ ਉਸਤਾਦ ਜੀ, ਚਿੱਟਾ ਦੇ ਦਿਓ ਉਸਤਾਦ ਜੀ।
ਮੈਨੂੰ ਪੈਸਿਆਂ ਤੋਂ ਮਤਲਬ ਹੈ, ਚਾਹੇ ਕੋਈ ਜੀਏ ਚਾਹੇ ਕੋਈ ਮਰੇ।
ਉਸਤਾਦ ਜੀ, ਦੇ ਦਿਓ ਉਸਤਾਦ ਜੀ। ਓਏ ਭਾਈ।
ਬਚਾ ਲੈ ਮੈਨੂੰ। ਓ ਬੇਬੇ।
ਭਾਈ, ਤੂੰ ਟੈਨਸ਼ਨ ਨਾ ਲੈ ਭਾਈ।
ਓ ਬੇਬੇ, ਓ ਬੇਬੇ।
ਭਾਈ।
ਓ ਬੇਬੇ।
ਬੇਬੇ।
ਓ ਬੇਬੇ।
ਬੇਬੇ ਕਿੱਧਰ ਆ ਬੇਬੇ? ਬੇਬੇ, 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 ਬੇਬੇ। ਓਏ ਉੱਠ, ਤੂੰ ਟੈਨਸ਼ਨ ਨਾ ਲੈ। ਓਏ, ਉਹ ਸਾਲਿਆ, ਮਰਦਾ ਮਰਦਾ ਚਿੱਟਾ ਹੀ ਦੇ ਜਾਂਦਾ। ਬਾਪੂ, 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 ਬਾਪੂ,
ਉਹ ਕੀ ਹੋਇਆ?
ਬਾਪੂ, ਬਾਪੂ, ਮੈਨੂੰ ਪੈਸੇ ਦੇ ਦੇ ਬਾਪੂ, ਮੈਨੂੰ ਚਿੱਟਾ ਚਾਹੀਦਾ ਬਾਪੂ।
ਮੇਰੇ ਕੋਲ ਜਿੰਨੇ ਪੈਸੇ ਤੇਰੀ ਪੜ੍ਹਾਈ ਤੇ ਲਾ ਬੈਠਾ ਮੇਰੇ ਕੋਲ ਪੈਸੇ।
ਬਾਪੂ, ਬਾਪੂ, ਮੈਨੂੰ ਦੇ ਦੇ ਬਾਪੂ, ਮੈਂ ਮਰ ਜਾਵਾਂਗਾ ਬਾਪੂ।
ਤੈਨੂੰ ਨਸ਼ੇ ਤੇ ਕਿੰਨੇ ਲਾਇਆ?
ਬਾਪੂ, ਉਸਤਾਦ ਨੇ ਬਾਪੂ।
ਲੈ ਕੇ ਚੱਲ ਉਸਤਾਦ ਕੋਲ।
ਬਾਪੂ, ਬਾਪੂ, ਉਸਤਾਦ ਬਾਪੂ।
ਉਹ ਤੂੰ ਮੇਰੇ ਮੁੰਡੇ ਨੂੰ ਨਸ਼ੇ ਲਾਇਆ?
ਸਾਰੇ ਮੁੰਡਿਆਂ ਨੂੰ ਨਸ਼ੇ ਚ ਲਾਇਆ, ਤੇਰਾ ਮੁੰਡਾ ਕੋਈ ਵੱਖਰਾ?
ਮੈਂ ਮੇਰੇ ਕੋਲ ਪੈਸੇ ਹੈ ਨਹੀਂ ਭਾਜੀ, ਨਸ਼ਾ ਦੇ ਦਿਓ, ਮੈਂ ਮੁੰਡੇ ਨੂੰ ਘਰ ਪਹੁੰਚਾ ਜਾਵਾਂਗਾ, ਉਹਦਾ ਇਲਾਜ ਕਰਾ ਦੂੰਗਾ।
ਇਹਦਾ ਇਲਾਜ ਸਿਰਫ ਨਸ਼ਾ ਹੈ। ਤੇਰੇ ਮੁੰਡੇ ਨੂੰ ਚਿੱਟੇ ਦੀ ਲਤ ਲੱਗੀ ਆ, ਇਹਦਾ ਇਲਾਜ ਨਾ ਕਿ।
ਉਹ ਮੈਂ ਤੈਨੂੰ ਇੱਥੇ ਪੜ੍ਹਨ ਲਈ ਭੇਜਿਆ ਸੀ, ਤੂੰ ਕੀ ਇਹ ਕੰਮ ਕਰ ਲਿਆ? ਮੈਂ ਤੈਨੂੰ ਰੱਬ ਤੋਂ ਝੋਲੀ ਅੱਡ ਕੇ ਤੇਰੇ ਤੈਨੂੰ ਮੰਗਿਆ ਸੀ ਤਾਂ ਕਿ ਤੂੰ ਪੜ੍ਹ ਲਿਖ ਕੇ ਡਾਕਟਰ ਬਣ ਸਕੇ। ਤੇਰੀ ਵੱਡੀ ਭੈਣ ਨੇ ਤੇਰੇ ਲਈ ਪੜ੍ਹਾਈ ਛੱਡੀ ਤਾਂ ਕਿ ਤੂੰ ਪੜ੍ਹ ਲਿਖ ਕੇ ਡਾਕਟਰ ਬਣ ਸਕੇ, ਤੂੰ ਨਸ਼ਾ ਤੇ ਲੱਗ ਗਿਆ। ਭਾਜੀ, ਨਸ਼ਾ ਦੇ ਦਿਓ।
ਜਦੋਂ ਪੈਸੇ ਹੋਏ ਉਦੋਂ ਆ ਜਾਇਓ।
ਅਗਰ
ਇਹ ਪੰਜ ਮੀਟਰ ਦੇ ਕੱਪੜੇ ਨਾਲ ਮੇਰਾ ਕੋਈ ਫਰਕ ਨਹੀਂ ਪੈਣਾ। ਜਦੋਂ ਪੈਸੇ ਹੋਏ ਉਦੋਂ ਆ ਜਾਇਓ, ਚਿੱਟਾ ਲੈ ਜਾਇਓ।
ਬਾਪੂ, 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 ਪੱਗ ਬੰਨ੍ਹ ਲੈ ਬਾਪੂ, ਬਾਪੂ, ਪੱਗ ਬੰਨ੍ਹ ਲੈ ਬਾਪੂ।
ਤੂੰ ਮੇਰੀ ਪੱਗ ਦੀ ਲਾਜ ਨਹੀਂ ਰੱਖੀ, ਅੱਗੇ ਤੂੰ ਮੇਰਾ ਪੁੱਤ ਨਹੀਂ, ਮੈਂ ਤੇਰਾ ਬਾਪ।
ਬਾਪੂ, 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 ਉੱਠ ਜਾ ਬਾਪੂ, ਬਾਪੂ, ਮੈਂ ਨਸ਼ਾ ਛੱਡ ਦੂੰ ਬਾਪੂ, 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 ਉੱਠ ਜਾ ਬਾਪੂ, ਮੈਂ ਬਣ ਪੜ੍ਹਾਈ ਕਰਕੇ ਡਾਕਟਰ ਬਣੂ ਬਾਪੂ, ਬਾਪੂ, ਬਾਪੂ। ਹੈਲੋ, ਹੈਲੋ ਭੈਣੇ, ਹੈਲੋ ਭੈਣੇ, ਬਾਪੂ ਮਰ ਗਿਆ ਭੈਣੇ। ਹੈਲੋ ਭੈਣੇ, ਬਾਪੂ ਮਰ ਗਿਆ। ਅਰੇ ਭੈਣੇ, ਤੇ ਬਾਪੂ ਨੇ ਮੈਨੂੰ, ਬਾਪੂ ਨੂੰ, ਭੈਣੇ, ਭੈਣੇ, ਮੈਨੂੰ ਬਾਪੂ ਨੇ ਕਾਲਜ ਪੜ੍ਹਾਈ ਵਾਸਤੇ ਭੇਜਿਆ ਸੀ, ਮੇਰੇ ਨਸ਼ੇੜੀ ਬਣ ਗਿਆ ਬਾਪੂ। ਭੈਣੇ, ਭੈਣੇ।
ਉਹ ਕਦੋਂ ਤੱਕ ਅਸੀਂ ਹਨੇਰੇ 'ਚ ਰਹਾਂਗੇ? ਵੇਚਣ ਵਾਲੇ ਤਾਂ ਆਪ ਦਾ ਕੰਮ ਕਰ ਜਾਂਦੇ ਨੇ, ਪਰ ਜੋ ਵੇਚਦੇ ਨਹੀਂ, ਖਾਂਦੇ ਨਹੀਂ, ਉਹ ਕਾਹਤੋਂ ਚੁੱਪ ਨੇ? ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਸਾਡੀ ਜਵਾਨ ਪੀੜ੍ਹੀ ਖਤਮ ਹੋਣ ਚੱਲੀ ਹੈ। ਜੇ ਦੇਸ਼ 'ਚ ਜਵਾਨੀ ਨਾ ਹੋਊਗੀ ਤੇ ਦੇਸ਼ ਫਿਰ ਤੋਂ ਗੁਲਾਮ ਹੋ ਜਾਊਗਾ। ਪਹਿਲੇ ਅੰਗਰੇਜ਼ਾਂ ਦਾ ਸੀ ਤੇ ਹੁਣ ਚਿੱਟੇ ਦਾ। ਮੈਂ ਤਾਂ ਆਪਦਾ ਪਰਿਵਾਰ ਖਤਮ ਕਰਤਾ, ਪਰ ਤੁਸੀਂ ਆਪਣੀ ਜਵਾਨ ਪੀੜ੍ਹੀ ਨੂੰ ਬਚਾ ਲਓ, ਬਚਾ ਲਓ।